ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਦੇਖ ਲੈਣਾ ਕਿ LIVE ਸੈਸ਼ਨ ਸਹੀ ਚੱਲ ਵੀ ਰਿਹਾ ਕਿ ਨਹੀਂ। ਮੈਂ ਇੱਕ ਵਾਰ ਚੈੱਕ ਕਰ ਲੈਣਾ ਕਿ LIVE ਸਹੀ ਤਰੀਕੇ ਨਾਲ ਵਰਕ ਕਰ ਵੀ ਰਿਹਾ ਕਿ ਨਹੀਂ, ਇਸ ਲਈ ਮੈਨੂੰ ਇੱਕ ਵਾਰ ਦੇਖਣਾ ਪੈਣਾ। ਹਾਂਜੀ, ਠੀਕ ਆ। ਕਿ ਸੋ ਦੋਸਤੋ, LIVE ਸੈਸ਼ਨ ਦੇ ਲਈ ਮੈਨੂੰ ਇੱਕ ਵਾਰ ਚੈੱਕ ਕਰਨਾ ਪੈਣਾ ਬਸ। ਸਾਊਂਡ ਕੁਆਲਿਟੀ, ਆਵਾਜ਼ ਮੇਰੀ ਠੀਕ ਆ ਰਹੀ ਹੈ? ਠੀਕ ਆ ਜੀ, ਸਾਊਂਡ ਕੁਆਲਿਟੀ ਵੀ ਠੀਕ ਆ ਰਹੀ ਹੈ, ਇਹ ਵੀ ਚੈੱਕ ਹੋ ਗਿਆ। ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਨੌਕਰੀਆਂ ਦੀ ਕੋਈ ਘਾਟ ਨਹੀਂ ਹੈਗੀ, ਨੌਕਰੀਆਂ ਬਹੁਤ ਆਉਂਦੀਆਂ ਆ। ਸਿਰਫ ਸਾਡੀ ਕਿੱਥੇ ਘਾਟ ਆਉਂਦੀ ਆ ਕਿ ਅਸੀਂ ਤਿਆਰੀ ਪੱਖੋਂ ਰਹਿ ਜਾਂਦੇ ਜਾਂ ਅਸੀਂ ਜਾਣਕਾਰੀ ਪੱਖੋਂ ਰਹਿ ਜਾਂਦੇ ਆ। ਸੋ ਦੋਸਤੋ, ਨੌਕਰੀਆਂ ਬਹੁਤ ਆ, ਪਰ ਤੁਸੀਂ ਆਪ ਵੀ ਐਫਰਟ ਕਰੋ। ਹਰ ਸਮੇਂ ਤੇ ਹਰ ਜਗ੍ਹਾ ਤੁਹਾਨੂੰ ਕਿਸੇ ਨੇ ਆ ਕੇ ਦੱਸਣਾ ਨਹੀਂ ਹੈਗਾ, ਤੁਹਾਨੂੰ ਖੁਦ ਨੂੰ ਵੀ ਇੱਕ ਵਾਰ ਐਫਰਟ ਕਰਨੇ ਪੈਣਾ। ਸੋ ਜਿਹੜੇ ਤਾਂ ਦੋਸਤਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਿਓ ਤਾਂ ਕਿ ਸਭ ਤੋਂ ਪਹਿਲਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਮਿਲ ਸਕੇ ਤੇ ਅਸੀਂ ਸਰਕਾਰੀ ਨੌਕਰੀਆਂ ਦੇ ਲਈ ਜਿਹੜਾ ਪੇਪਰ ਦੇਣਾ ਆ ਉਸ ਦੀ ਤਿਆਰੀ ਕਿਵੇਂ ਕਰਨੀ ਆ, ਉਸ ਦੀ ਜਾਣਕਾਰੀ ਵੀ ਅਸੀਂ ਦੇਣੀ ਸ਼ੁਰੂ ਕੀਤੀ ਆ। ਠੀਕ ਆ ਜੀ। ਮੈਂ ਪਰਸੋਂ ਤੋਂ Current Affairs ਸਟਾਰਟ ਕੀਤੇ ਸੀਗੇ, ਪਰਸੋਂ ਵੀ Current Affair ਦੀ ਮੈਂ ਵੀਡੀਓ ਪਾਈ ਸੀ ਤੇ ਕੱਲ੍ਹ ਵੀ ਤੇ ਅੱਜ ਵੀ ਪਾਵਾਂਗਾ। ਦੋਸਤੋ, ਤੁਸੀਂ ਉਸ ਨੂੰ ਡੇਲੀ ਕੰਟੀਨਿਊ ਦੇਖੋ। ਅਗਰ ਤੁਸੀਂ Daily Current Affairs ਪੜ੍ਹੋਗੇ ਤਾਂ ਤੁਹਾਨੂੰ ਬੈਨੀਫਿਟ ਹੋਣਾ, ਨਹੀਂ ਤਾਂ ਕੋਈ ਫਾਇਦਾ ਨਹੀਂ ਹੈਗਾ। ਤੇ ਜਦੋਂ ਇੱਕ ਮੰਥ ਘੱਟੋ ਘੱਟ ਕੰਪਲੀਟ ਹੋ ਜਾਂਦਾ, ਸਾਰੇ Current Affairs ਨੂੰ ਰਿਵੀਜ਼ਨ ਕਰੋ। ਠੀਕ ਹੈ ਜੀ, ਇਹ ਜ਼ਰੂਰੀ ਚੀਜ਼ਾਂ ਆ। ਤੇ ਇੱਕ ਸੈਕਿੰਡ ਰੁਕ ਜਾਓ, ਮੈਂ ਇੱਥੋਂ ਆਵਾਜ਼ ਜ਼ਿਆਦਾ ਆ ਰਹੀ ਆ, ਫਿਰ ਬੰਦ ਕਰ ਦੇਣਾ। ਲਾਈਟ ਚਲੇ ਗਈ ਆ, ਉਹਦੇ ਕਰਕੇ ਥੋੜ੍ਹਾ ਜਿਹਾ ਲਾਈਟ ਜਾਣ ਕਰਕੇ ਥੋੜ੍ਹਾ ਜਿਹਾ ਅੰਦਰ ਲਾਈਟ ਦੀ ਪ੍ਰੋਬਲਮ ਨਾ ਹੋਵੇ। ਬਾਕੀ ਚਲੋ ਦੋਸਤੋ, ਸਭ ਤੋਂ ਪਹਿਲਾਂ ਤਾਂ ਉਹਨਾਂ ਸਾਰੇ ਹੀ ਕੈਂਡੀਡੇਟਸ ਨੂੰ ਜਿਨ੍ਹਾਂ ਨੇ ਪੀ ਸੀ ਐਸ ਦੀ ਸਿਵਲ ਸਰਵਿਸ ਦੀ ਤਿਆਰੀ ਕੀਤੀ ਸੀ, ਉਹਨਾਂ ਨੂੰ ਆਲ ਦਾ ਬੈਸਟ। ਐਡਮਿਟ ਕਾਰਡ ਆ ਗਏ ਨੇ, ਸੱਤ ਦਸੰਬਰ ਨੂੰ ਪੇਪਰ ਆ। ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਪੀ ਸੀ ਐਸ ਦਾ ਪੇਪਰ ਹੋ ਰਿਹਾ ਆ ਸੱਤ ਦਸੰਬਰ ਨੂੰ ਸਿਵਲ ਸਰਵਿਸ ਦਾ। ਕਾਫੀ ਸਮੇਂ ਬਾਅਦ ਇੰਨੀਆਂ ਪੋਸਟਾਂ ਆਈਆਂ ਸੀ, ਸੋ ਸਾਰਿਆਂ ਨੂੰ ਆਲ ਦਾ ਬੈਸਟ ਆ। ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਦਾ ਪੇਪਰ ਵਧੀਆ ਜਾਵੇ ਤੇ ਜਿਹੜੇ ਵੀ ਲੋਕੀ ਜ਼ਿਆਦਾ ਮਿਹਨਤ ਕੀਤੀ ਹੋਵੇਗੀ, ਜਿਹੜੇ ਡਿਜ਼ਰਵ ਹੋਣਗੇ, ਉਹ ਸਿਲੈਕਟ ਹੋ ਜਾਣਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੋਸਤੋ, ਇੱਕ ਕਲੈਰੀਕਲ ਪੋਸਟਾਂ ਦਾ ਕਾਫੀ ਟਾਈਮ ਤੋਂ ਕਹਿ ਰਹੇ ਸੀ ਕਿ ਪੋਸਟਾਂ ਨਹੀਂ ਆ ਰਹੀਆਂ। ਕਲੈਰੀਕਲ ਦੀਆਂ ਪੋਸਟਾਂ ਤੇ ਆਈਆਂ ਨੇ, ਬਟ ਅਜੇ ਤਾਂ ਚਲੋ ਸ਼ੁਰੂਆਤ ਆ, ਘੱਟ ਆਈਆਂ ਨੇ। ਉਣਸਠ ਪੋਸਟਾਂ ਕਲਰਕ ਦੀਆਂ ਨੇ ਤੇ ਕਲਰਕ I T ਦੀ ਇੱਕ ਅਸਾਮੀ ਆ। ਠੀਕ ਹੈ ਜੀ। ਪੀ ਟ੍ਰਿਪਲ ਐਸ ਬੀ ਨੇ ਸੱਤਰ ਅਸਾਮੀਆਂ ਕੱਢੀਆਂ ਆ, ਸੱਤਰ ਪੋਸਟ ਪੀ ਟ੍ਰਿਪਲ ਐਸ ਬੀ ਨੇ ਕੱਢੀਆਂ ਆ। ਪਰ ਗੱਲ ਇਹ ਆ ਦੋਸਤੋ ਕਿ ਇਹ ਜਿਹੜੀਆਂ ਪੋਸਟਾਂ ਕੱਢੀਆਂ ਨੇ ਅਜੇ ਸ਼ੁਰੂਆਤ ਆ, ਕਿਉਂਕਿ ਸਤਾਈ ਦੇ ਵਿੱਚ ਇਲੈਕਸ਼ਨ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪੀ ਟ੍ਰਿਪਲ ਐਸ ਬੀ ਹੁਣ ਤੋਂ ਸਟਾਰਟ ਹੋ ਗਿਆ, ਅੱਗੇ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਬਹੁਤ ਸਾਰੀਆਂ ਪੋਸਟਾਂ ਆਏਗੀਆਂ। ਠੀਕ ਆ। ਪਰ ਤੁਸੀਂ ਇਹ ਨਾ ਸੋਚਿਓ ਕਿ ਜਦੋਂ ਪੋਸਟ ਆਊਗੀ ਮੈਂ ਉਦੋਂ ਤਿਆਰੀ ਕਰਨੀ।
ਅੱਜ ਵੈਸੇ ਮੈਂ ਤੁਹਾਨੂੰ ਕਿਸੇ ਪੋਸਟ ਬਾਰੇ ਜ਼ਿਆਦਾ ਜਾਣਕਾਰੀ ਦੇਣੀ ਹੈ, ਕਿਉਂਕਿ ਉਹ ਸੈਸ਼ਨ ਮੈਂ ਸੰਡੇ ਦਾ ਰੱਖਿਆ, ਕੱਲ੍ਹ ਮੈਂ ਦੱਸਾਂਗਾ, ਡਿਟੇਲ ਵਿੱਚ ਸਮਝਾਵਾਂਗਾ ਤੇ ਵੀਡੀਓ ਵੀ ਇੱਕ ਬਣਾਈ, ਉਹ ਵੀ ਅਪਲੋਡ ਕਰਾਂਗਾ ਪੋਸਟਾਂ ਦੇ ਰਿਗਾਰਡਿੰਗ। ਪਰ ਅੱਜ ਸਿਰਫ ਮੈਂ ਤੁਹਾਨੂੰ ਦੋਸਤੋ ਇਹ ਦੱਸਣ ਆਇਆ ਕਿ ਜੇਕਰ ਤੁਸੀਂ ਸਰਕਾਰੀ ਪੋਸਟਾਂ ਦੀ ਤਿਆਰੀ ਕਰਦੇ ਹੋ ਤੇ ਇਹ ਸੋਚ ਕੇ ਨਾ ਚੱਲੋ ਕਿ ਮੇਰਾ ਪੇਪਰ ਮਹੀਨੇ ਬਾਅਦ ਆ, ਦੋ ਮਹੀਨੇ ਬਾਅਦ ਆ, ਮੈਂ ਉਦੋਂ ਪੇਪਰ ਦੀ ਤਿਆਰੀ ਕਰਾਂਗਾ। ਨਹੀਂ ਹੋਣਾ। ਤੁਹਾਨੂੰ ਐਡਵਾਂਸ ਵਿੱਚ ਹੁਣ ਤੋਂ ਹੀ ਤਿਆਰੀ ਕਰਕੇ ਜਾਣਾ ਪੈਣੀ ਆ। ਜੇ ਤੁਸੀਂ ਹੁਣ ਤਿਆਰੀ ਕਰੋਗੇ ਉਸ ਸਮੇਂ ਤਾਂ ਤੁਹਾਡੀ ਜਾ ਕੇ ਰਿਵੀਜ਼ਨ ਹੋਊਗੀ, ਤਾਂ ਤੁਸੀਂ ਪੇਪਰ ਕਰੈਕ ਕਰ ਸਕਦੇ ਆ। ਤੇ ਇਕੱਲਾ ਪੇਪਰ ਪਾਸ ਹੋਣਾ ਜ਼ਰੂਰੀ ਨਹੀਂ ਹੈਗਾ, ਮੈਰਿਟ 'ਚ ਆਉਣਾ ਜ਼ਿਆਦਾ ਜ਼ਰੂਰੀ ਹੈ ਦੋਸਤੋ, ਕਿਉਂਕਿ ਸਾਡੇ ਵਰਗੇ ਕਿੰਨੇ ਲੋਕ ਹੋਣੇ ਆ ਜਿਹੜੇ ਉਸ ਪੇਪਰ ਨੂੰ ਦੇਣ ਗਏ ਹੋਣੇ, ਅਟੈਂਪਟ ਕਰਨ ਗਏ ਹੋਣੇ ਆ। ਸੋ ਕੰਪੀਟੀਸ਼ਨ ਬਹੁਤ ਵੱਡਾ, ਸਾਡੀ ਉਮੀਦ ਤੋਂ ਵੀ ਜ਼ਿਆਦਾ ਵੱਡਾ ਆ, ਠੀਕ ਆ ਜੀ। ਜੇ ਤਾਂ ਤੁਸੀਂ ਸਟੇਟ ਗਵਰਨਮੈਂਟ ਦੇ ਐਗਜ਼ਾਮ ਦੇ ਰਹੇ ਆ, ਫੇਰ ਵੀ ਤੁਹਾਨੂੰ ਪਤਾ ਵੀ ਕਿੱਡਾ ਵੱਡਾ ਸਾਡਾ ਕੰਪੀਟੀਸ਼ਨ ਆ। ਅਗਰ ਤੁਸੀਂ ਸੈਂਟਰ ਲੈਵਲ ਦੇ ਰਹੇ ਆ ਤਾਂ ਹੋਰ ਵੀ ਵੱਡਾ ਹੋ ਜਾਂਦਾ ਕੰਪੀਟੀਸ਼ਨ। ਸੋ ਆਪਣੀ ਤਿਆਰੀ ਪੂਰੀ ਰੱਖੋ ਤੇ Current Affairs ਮਾਰਨਿੰਗ ਉੱਠ ਕੇ ਜ਼ਰੂਰ ਪੜ੍ਹਿਆ ਕਰੋ, ਠੀਕ ਹੈ ਜੀ। Current Affairs ਪੜ੍ਹੋ, ਫਿਰ ਆਪਣੇ ਜਿਹੜਾ ਤੁਸੀਂ ਵਰਲਡ ਮੈਪ, ਇੰਡੀਆ ਮੈਪ, ਉਸ ਨੂੰ ਡੇਲੀ ਚੈੱਕ ਕਰਿਆ ਕਰੋ ਕਿ ਹਰ ਕੰਟਰੀ ਵਿੱਚ ਕੀ ਹੋ ਰਿਹਾ ਤੇ ਹਰ ਸਾਡੀ ਸਾਡੇ ਕੈਪੀਟਲ ਦੇ ਵਿੱਚ ਕੋਈ ਨਵੀਂ ਚੀਜ਼ ਹੋਈ ਆ, ਉਸ ਬਾਰੇ ਜਾਣਕਾਰੀ ਲਓ। ਤੇ ਜਿਹੜੀ ਜਿਹੜੀ ਕੰਟਰੀਜ਼ ਇੰਪੋਰਟੈਂਟ ਹੈ ਉਹਨਾਂ ਦੀ ਕੋਸ਼ਿਸ਼ ਕਰੋ ਕਿ ਪ੍ਰੈਜ਼ੀਡੈਂਟ ਜਾਂ ਪ੍ਰਾਈਮ ਮਿਨਿਸਟਰ ਦਾ ਤਾਂ ਨਾਮ ਜ਼ਰੂਰ ਪਤਾ ਹੋਵੇ ਤੁਹਾਨੂੰ, ਠੀਕ ਹੈ ਜੀ। ਤੇ ਇੱਕ ਹੋਰ ਦੋਸਤੋ, ਤੁਹਾਨੂੰ ਕਰੰਸੀ ਪਤਾ ਹੋਣੀ ਜ਼ਰੂਰੀ ਆ। ਘੱਟੋ ਘੱਟ ਜ਼ਿਆਦਾ ਨਹੀਂ ਤਾਂ ਸਾਡੇ ਜਿਹੜੇ ਦੇਸ਼ਾਂ ਦੇ ਗੁਆਂਢੀ ਦੇਸ਼ ਨੇ ਲੱਗਦੇ ਸਾਰਿਆਂ ਦੇ, ਉਹਨਾਂ ਦੀ ਤੁਹਾਨੂੰ ਕਰੰਸੀ ਪਤਾ ਹੋਣੀ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਜਿੱਦਾਂ ਕਿ ਸਾਡੇ ਕੋਲ ਚੀਨ ਆ, ਚੀਨ ਦੀ ਕਰੰਸੀ ਕੀ ਆ? ਯੁਆਨ। ਰਸ਼ੀਆ, ਰਸ਼ੀਆ ਦੀ ਕੀ? ਰੂਬਲ। ਤੇ ਬਾਕੀ ਪਾਕਿਸਤਾਨ ਤੇ ਸ਼੍ਰੀਲੰਕਾ ਦਾ ਚਲੋ ਰੁਪਿਆ ਹੀ ਆ ਨਾ। ਇਹ ਛੋਟੀ ਛੋਟੀਆਂ ਚੀਜ਼ਾਂ ਇਹਨਾਂ ਨੂੰ ਯਾਦ ਰੱਖੋ, ਤੁਹਾਨੂੰ ਪੇਪਰਾਂ ਦੇ ਵਿੱਚ ਇਹ ਕੁਐਸਚਨ ਵੀ ਆ ਸਕਦੇ ਨੇ, ਠੀਕ ਹੈ ਜੀ। ਤੇ ਦੋਸਤੋ Current Affairs ਲਈ, ਸੌਰੀ ਰੀਜ਼ਨਿੰਗ ਲਈ ਤੁਹਾਨੂੰ ਮੈਂ ਰੈਕਮੈਂਡ ਕਰੂੰਗਾ ਕਿ ਰੀਜ਼ਨਿੰਗ ਲਈ ਇੱਕ ਤਾਂ ਚਲੋ ਜਿਹੜੀ ਉਹਦੀ ਰੀਜ਼ਨਿੰਗ ਦੇ ਕਾਫੀ ਵੈਸੇ ਤਾਂ ਬੁੱਕਸ ਹੈਗੀਆਂ ਨੇ, ਬਟ ਤੁਸੀਂ ਆਰ ਐਸ ਅਗਰਵਾਲ ਦੀ ਬੁੱਕ ਲੈ ਸਕਦੇ ਆ, ਉਹ ਤੋਂ ਵੀ ਰੀਜ਼ਨਿੰਗ ਪੜ੍ਹ ਸਕਦੇ ਆ। ਮੈਂ ਸੋਚ ਰਿਹਾ ਕਿ ਪੋਸਟ ਵਾਲੇ ਕਾਲਮ ਵਿੱਚ ਤੁਹਾਨੂੰ ਰੀਜ਼ਨਿੰਗ ਦੇ ਰਿਲੇਟਡ ਵੀ ਮੈਂ ਤੁਹਾਨੂੰ ਆਬਜੈਕਟਿਵ ਟਾਈਪਸ ਕੁਐਸਚਨ ਪਾਇਆ ਕਰਾਂ। ਪਰ ਦੋਸਤੋ ਦੇਖੋ, ਸਾਰਾ ਕੁਝ ਮੈਂ ਖੁਦ ਨਹੀਂ ਕਰ ਸਕਦਾ ਜਾਂ ਕੋਈ ਹੋਰ ਨਹੀਂ ਕਰ ਸਕਦਾ। ਤੁਸੀਂ ਜਿੱਥੋਂ ਵੀ ਪੜ੍ਹਨਾ ਪੜ੍ਹੋ, ਕੋਈ ਗੱਲ ਨਹੀਂ, ਬਟ ਆਪਣਾ ਐਫਰਟ ਜ਼ਰੂਰ ਦਿਓ। ਦਿਨ ਦੇ ਵਿੱਚ ਘੱਟੋ ਘੱਟ ਆਪਣਾ ਜਿੰਨਾ ਸਮਾਂ ਦੇ ਸਕਦੇ ਜ਼ਰੂਰ ਦਿਓ ਆਪਣੀ ਸਟੱਡੀ ਨੂੰ, ਕਿਉਂਕਿ ਜਦੋਂ ਤੁਸੀਂ ਇਹ ਕੰਮ ਕਰ ਲਿਆ ਤੁਹਾਨੂੰ ਹੁਣ ਨਹੀਂ ਪਤਾ ਲੱਗਣਾ, ਬਟ ਜਦੋਂ ਇਹਦਾ ਤੁਹਾਨੂੰ ਫਲ ਮਿਲਣਾ ਤੁਹਾਨੂੰ ਫੇਰ ਰਿਅਲਾਈਜ਼ ਹੋਣਾ ਕਿ ਉਸ ਸਮੇਂ ਕੀਤੀ ਗਈ ਮਿਹਨਤ ਅੱਜ ਫਲ ਪਾ ਗਿਆ, ਠੀਕ ਹੈ ਜੀ। ਤੇ ਦੋਸਤੋ ਮੈਂ ਇਸ ਬਾਰੇ ਹੁਣ ਪੂਰੀ ਡਿਟੇਲਸ ਵਿੱਚ ਵੀਡੀਓ ਕੱਲ੍ਹ ਬਣਾਵਾਂਗਾ। ਫਿਲਹਾਲ ਮੈਂ ਅੱਜ ਸਿਰਫ ਇਹੀ ਦੱਸਣ ਆਇਆ ਸੀਗਾ ਕਿ ਤੁਸੀਂ ਆਪਣੀ ਡੇਲੀ ਕੰਟੀਨਿਊ ਵੀਡੀਓ ਜ਼ਰੂਰ ਰੱਖੋ, ਆਪਣੇ ਜਿਹੜੀ ਜਿਹੜੀ ਵੀ ਤੁਸੀਂ ਵੀਡੀਓ 'ਚ ਦੇਖਦੇ ਆ, ਚਾਹੇ ਤੁਸੀਂ ਬੁੱਕਸ ਵਿੱਚ ਪੜ੍ਹਦੇ ਆ ਆਫਲਾਈਨ, ਚਾਹੇ ਤੁਸੀਂ ਆਨਲਾਈਨ ਪੜ੍ਹਦੇ ਆ, ਕਿਉਂਕਿ YouTube ਇੱਕ ਸਿਰਫ ਰੀਲਾਂ ਦੇਖਣ ਦਾ ਮਾਧਿਅਮ ਨਹੀਂ ਹੈਗਾ ਜਾਂ ਫਿਲਮਾਂ ਦੇਖਣ ਦਾ। YouTube ਬਹੁਤ ਵੱਡਾ ਵਾਸਟ ਹੋ ਚੁੱਕਾ, ਇਹਦੇ ਵਿੱਚ ਤੁਸੀਂ ਆਪਣੀ ਤਿਆਰੀ ਵੀ ਕਰ ਸਕਦੇ ਆ, ਠੀਕ ਹੈ ਜੀ। ਪਰ ਅਗਰ ਤੁਸੀਂ ਡੈਡੀਕੇਟ ਆ ਤਾਂ।
ਠੀਕ ਆ ਦੋਸਤੋ, ਮੇਰੇ ਚੈਨਲ ਤੇ ਨਹੀਂ, ਕਿਸੇ ਹੋਰ ਦੇ ਚੈਨਲ ਤੇ, ਜਿੱਥੇ ਵੀ ਤੁਸੀਂ ਪੜ੍ਹਨਾ ਚਾਹੁੰਦੇ, ਐਟਲੀਸਟ ਪੜ੍ਹੋ ਜ਼ਰੂਰ। ਓਕੇ ਦੋਸਤੋ, ਮੈਂ ਹੁਣ ਤੁਹਾਨੂੰ ਕੱਲ੍ਹ ਵੀਡੀਓ ਤੇ ਆਵਾਂਗਾ, ਕੱਲ੍ਹ ਲਾਈਵ ਸੈਸ਼ਨ ਲਾਵਾਂਗਾ ਤੇ ਤੁਹਾਨੂੰ ਟਾਈਮਿੰਗ ਮੈਂ ਪੋਸਟ ਵਿੱਚ ਕਰ ਦਵਾਂਗਾ। ਬਾਕੀ ਦੋਸਤੋ, ਅੱਜ ਮੈਂ ਥੋੜ੍ਹੇ ਕੁ ਟਾਈਮ ਤੱਕ ਕਰੰਟ ਅਫੇਅਰ ਦੀ ਵੀਡੀਓ ਵੀ ਅਪਲੋਡ ਕਰ ਦਵਾਂਗਾ ਤੇ ਮੈਂ ਤੁਹਾਡੇ ਤੋਂ ਇਹੀ ਆਸ ਕਰਦਾ ਕਿ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਜਿਹੜੀ ਕਰੰਟ ਅਫੇਅਰਸ ਦੀ ਵੀਡੀਓ ਆ, ਤੁਹਾਨੂੰ ਇਹਦਾ ਬੈਨੀਫਿਟ ਬਹੁਤ ਮਿਲਣਾ ਦੋਸਤੋ। ਤੇ ਕਰੰਟ ਅਫੇਅਰਸ ਦੀ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਪੋਸਟ ਵਾਲੇ ਕਾਲਮ 'ਚ ਜਾ ਕੇ ਤੁਸੀਂ ਜਿਹੜੇ ਜਿਹੜੇ ਵੀ ਕੁਐਸਚਨਸ ਹੁੰਦੇ ਉਹਨਾਂ ਨੂੰ ਸੌਰਟ ਆਊਟ ਜ਼ਰੂਰ ਕਰਿਆ ਕਰੋ। ਠੀਕ ਆ, ਇੱਕ ਵਾਰ ਤੁਸੀਂ ਸੋਲਵ ਕਰੋਗੇ, ਮੰਨ ਲਓ ਗਲਤ ਨਿਕਲ ਗਿਆ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਤਾਂ ਲੱਗ ਗਿਆ ਕਿ ਰਾਈਟ ਆਨਸਰ ਹੈ ਕੀ ਆ, ਤੁਹਾਡੀ ਨੌਲੇਜ ਮਿਲਦੀ ਆ। ਠੀਕ ਆ, ਚਲੋ ਦੋਸਤੋ, ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ, ਮੈਂ ਹੁਣ ਮਿਲਾਂਗਾ ਅਗਲੀ ਵੀਡੀਓ ਵਿੱਚ। ਤੁਸੀਂ ਜਿਹੜੇ ਜਿਹੜੇ ਵੀ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੈਨੂੰ ਵੀ ਚਲੋ ਜਿੰਨਾ ਵੀ ਟਾਈਮ ਮਿਲਦਾ, ਮੈਂ ਆਪਣੀ ਪੂਰੀ ਹਿੰਮਤ ਕਰ ਰਿਹਾ ਕਿ ਤੁਹਾਡੇ ਲਈ ਡਾਟਾ ਮਟੀਰੀਅਲ ਤਿਆਰ ਰੱਖਾਂ। ਹੁਣ ਕਾਫੀ ਪੋਸਟਾਂ ਆਈਆਂ ਨੇ, ਇਹਦੀ ਮੈਂ ਤੁਹਾਨੂੰ ਡਿਟੇਲ ਵਿੱਚ ਵੀਡੀਓ ਬਣਾ ਕੇ ਪੋਸਟ ਕਰਾਂਗਾ। ਠੀਕ ਆ ਦੋਸਤੋ, ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।